ਮੈਂ ਟੀਵੀ ਤੇ ਵਿੱਚ ਦੇਖਿਆ ਕਿ ਮੂਸੇਵਾਲ ਸਾਹਿਬ ਜਿਹੜੇ ਸਾਡੇ ਸ਼ਹੀਦ ਕੀਤੇ ਗਏ ਐ ਸਰਕਾਰ ਨੇ ਗੈਂਗਸਟਰਾਂ ਦੇ ਰਾਹੀਂ ਤੇ ਮੇਰੇ ਬਹੁਤ ਕਰੀਬ ਸੀਗੇ ਤੇ ਪਿਛਲੇ ਇਲੈਕਸ਼ਨਾਂ ਦੇ ਵਿੱਚ ਉਹ ਮੇਰੀ ਅੰਗਦਾਦ ਵੀ ਕਰਦੇ ਸੀਗੇ ਔਰ ਕਰਨਾ ਚਾਹੁੰਦੇ ਸੀਗੇ ਇੱਕ ਦਿਨ ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ ਕਿ ਮਾਨ ਸਾਹਿਬ ਤੁਸੀਂ ਮੈਨੂੰ ਕਦੋਂ ਮਿਲਣਾ ਹੋਗੇ ਮੈਂ ਜਵਾਬ ਦਿੱਤਾ ਕਿ ਮੈਂ ਸਵਾਦ ਸਾਹਿਬ ਛੇਤੀ ਆਉਂਗਾ ਫਿਰ ਜਿੱਦਣ ਉਹਨਾਂ ਦਾ ਸੰਸਕਾਰ ਸੀਗਾ ਜਿਹੜੇ ਖੇਤਾਂ ਦੇ ਵਿੱਚ ਸਕਾਰ ਕੀਤਾ ਗਿਆ ਜਿਹੜੀ ਜਗ੍ਹਾ ਦੇ ਉੱਤੇ ਲਕੜਾਂ ਲਾਈਆਂ ਗਈਆਂ ਉਹਨਾਂ ਦਾ ਸ਼ਰੀਰ ਰੱਖਿਆ ਗਿਆ ਮੈਂ ਕਿਹਾ ਮੁਸਬੜ ਮੈਂ ਤਾਂ ਤੇਰੇ ਕੋਲ ਆ ਗਿਆ ਪਰ ਤੂੰ ਚਲਾ ਗਿਆ ਸੋ ਮੈਨੂੰ ਅੱਜ ਬਹੁਤ ਸਤਿਵੰਤ ਲੱਗਿਆ ਕਿ ਮੋਸੇਵਾਲ ਸਾਹਿਬ ਦੇ ਬਜ਼ੁਰਗ ਸਰਦਾਰ ਬਲਕੌਰ ਸਿੰਘ ਜਿਨ੍ਹਾਂ ਨੇ ਫੌਜ ਦੀ ਸੇਵਾ ਕੀਤੀ ਹੈ ਤੇ ਆਮੜਕੌਰ ਦੇ ਵਿੱਚ ਸੀਗੇ ਸਾਰਿਆਂ ਨੂੰ ਚੇਤਾ ਹੋਣਾ ਚਾਹੀਦਾ ਇਹਨਾਂ ਦੇ ਜੀਵਨ ਦਾ ਕਿ ਜਿਹੜਾ ਪਹਿਲਾ ਟੈਂਕ ਫੌਜ ਦਾ ਲਾਜ਼ਰਖ ਕੇ ਹੈ ਇਸ ਰਾਰ ਬਲਕਾਰ ਸਿੰਘ ਨੇ ਆਪ ਹਵਾਈ ਜਹਾਜ਼ ਦੇ ਵਿੱਚ ਚੜ੍ਹਿਆ ਸੀਗਾ ਕਿਉਂ ਕਰਕੇ ਇਹੀ ਇਹੋ ਜੇ ਟੈਂਕ ਨੂੰ ਚਲਾਉਣ ਵਾਲੇ ਸੀਗੇ ਜਿਹੜੇ ਉਹ ਸਟੈਂਕ ਨੂੰ ਹਵਾਈ ਜਹਾਜ਼ ਦੇ ਉੱਤੇ ਚੜ੍ਹਾ ਸਕਦੇ ਸੀਗੇ ਸੋ ਜਦਨ ਭੋਗ ਪਿਆ ਮਸਵਾਲ ਸਾਹਿਬ ਦਾ ਮੈਂ ਉਦਨ ਵੀ ਹਾਜ਼ਰੀ ਦਿੱਤੀ ਹੈ ਉਸ ਤੋਂ ਪਹਿਲਾਂ ਮੋਸੇਵਾਲ ਸਾਹਿਬ ਜੇਤੋ ਸ਼ਹੀਦ ਹੋ ਗਏ ਸੀਗੇ ਸਰਦ ਬਲਕੌਰ ਸਿੰਘ ਨੇ ਮੈਨੂੰ ਕਿਹਾ ਕਿ ਹੁਣ ਮੈਂ ਇਹਨਾਂ ਦਾ ਨਵਾਂ ਗੀਤ ਰਿਲੀਜ਼ ਕਰ ਰਹੇ ਹਾਂ ਤੇ ਜੇ ਮੈਂ ਇੱਕ ਹਫਤਾ ਤੋਂ ਡੇ ਲੇਖਣਾ ਤੋਂ ਪਹਿਲਾਂ ਇਸ ਨੂੰ ਰਿਲੀਜ਼ ਕਰ ਦਿੰਦਾ ਤੇ ਤੁਸੀਂ 2 ਲੱਖ ਤੋਂ ਉੱਤੇ ਵੋਟ ਤੇ ਸੰਰੂਰ ਤੋਂ ਪਾਰਲੀਮੈਂਟ ਦੀ ਸੀਟ ਜਿੰਨੀ ਸੀਗੀ ਅੱਜ ਮੈਨੂੰ ਬੜੀ ਹਰਾਨੀ ਹੋਈ ਹੈ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਤਰ੍ਹਾਂ ਕਾਂਗਰਸ ਦੀ ਅਮਦਦ ਕਰਦਾ ਹਾਂ ਹੁਣ ਕਾਂਗਰਸ ਪਾਰਟੀ ਇੱਕ ਇਹੋ ਜਿਹੀ ਜਮਾਤ ਹੈ ਜਿਸ ਨੇ ਦਰਬਾਰ ਸਾਹਿਬ ਦੇ ਉੱਤੇ 1984 ਦੇ ਵਿੱਚ ਫੌਜੀ ਹਮਲਾ ਬਰਤਾਨੀਆ ਤੇ ਰੂਸ ਦੀ ਫੌਜ ਨੂੰ ਨਾਲ ਲੈ ਕੇ ਕੀਤਾ ਸੀਗਾ ਤੇ ਸਾਡੇ ਕੋਈ 5000 ਸਿੰਘ ਸ਼ਹੀਦ ਕਰਦੇ ਸੀਗੇ ਸਣੇ ਸਾਡੇ ਆਉਣ ਵਾਲੇ ਲੀਡਰ ਸੰਤ ਜਰਨੈਲ ਸਿੰਘ ਭਿੰਡਰਵਾਲੇ ਜਿਨ੍ਹਾਂ ਦੀ ਛਾਤੀ ਤੇ ਉੱਤੇ 74 ਗੋਲੀਆਂ ਲੱਗੀਆਂ ਸੀਗੀਆਂ ਸੰਤ ਜਰਨੈਲ ਸਿੰਘ ਭਿੰਡਰਵਾਲੇ ਆਪਣੇ ਬੰਕਰ ਤੋਂ ਉਸ ਦਿਨ ਬਾਹਰ ਆ ਗਏ ਸੀਗੇ ਤੇ ਜਿੱਥੇ ਦੋ ਨشان ਸਾਹਿਬ ਹੈਗੇ ਆ ਦਰਬਾਰ ਸਾਹਿਬ ਤੇ ਕਾਲ ਤਖਤ ਸਾਹਿਬ ਦੇ ਵਿਚਾਲੇ ਉੱਥੇ ਉਹਨਾਂ ਨੇ ਮੁਕਾਬਲਾ ਹਿੰਦ ਫੋਰਸ ਦਾ ਕੀਤਾ ਉਹ ਸ਼ਹੀਦ ਹੋ ਗਏ ਤੇ ਇੰਦਰਾ ਗਾਂਧੀ ਤੇ ਭਾਜਪਾ ਨੇ ਇਕੱਠੇ ਹੋ ਕੇ ਇਹ ਆਪਰੇਸ਼ਨ ਬਲੂ ਸਟਾਰ ਕੀਤਾ ਪਰ ਸ਼ਰਮਿੰਦੀ ਦੀ ਗੱਲ ਇਹ ਹੈ ਕਿ ਉਸ ਵੇਲੇ ਇੰਡੀਆ ਦੇ ਪ੍ਰੈਜ਼ੀਡੈਂਟ ਗਿਆਨੀ ਜ਼ੈਲ ਸਿੰਘ ਇੱਕ ਸਿਖ ਸੀਗੇ ਨਾ ਰੋਣ ਦਾ ਖਤਾਬ ਗਿਆਨੀ ਸੀਗਾ ਤੇ ਉਹ ਸਾਰੀ ਫੌਜ ਦੇ ਕਮਾਂਡਰ ਸੀਗੇ ਜਿਵੇਂ ਸਾਨੂੰ ਇੰਡੀਆ ਦਾ ਸੁਧਾਰਨ ਦੱਸਦਾ ਤੇ ਉਹਨਾਂ ਨੇ ਕਿਵੇਂ ਇਜਾਜ਼ਤ ਦਿੱਤੀ ਕਿ ਦਰਬਾਰ ਸਾਹਿਬ ਦੇ ਉੱਤੇ ਇਹੋ ਜਿਹਾ ਫੌਜੀ ਹਮਲਾ ਕਾਂਗਰਸ ਪਾਰਟੀ ਕਰ ਦਵੇ ਤੇ ਉਹ ਇੰਡੀਆ ਦੇ ਪ੍ਰੈਜ਼ੀਡੈਂਟ ਹੋਣ ਮੈਂ ਰਾਸ਼ਟਰਪਤੀ ਤਾਂ ਨਹੀਂ ਸਦਾਕਿਉ ਕਹਿੰਦੇ ਰਾਸ਼ਟਰਪਤੀ ਸੱਡਸ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ ਉਹ ਸਾਡੇ ਟੌਮੀ ਰਾਸ਼ਟਰਪਿਤਾ ਹੈਗੇ ਹੈ ਤਾਂ ਮੈਂ ਪ੍ਰੈਜ਼ੀਡੈਂਟੀ ਸੰਧਾਨ ਜੈਲ ਸਿੰਘ ਉਹਦੇ ਨਾਲ ਮੇਰੇ ਦਿਲ ਨੂੰ ਇਹੋ ਜਿਹਾ ਝਟਕਾ ਲੱਗਿਆ ਕਿ ਮੈਂ ਫੈਸਲਾ ਕਰ ਲਿਆ ਕਿ ਮੈਂ ਇੰਡੀਅਨ ਪੁਲਿਸ ਸਰਵਿਸ ਦੀ ਨੌਕਰੀ ਨਹੀਂ ਕਰੂੰਗਾ ਤਸਦੀਫਾ ਦੇਉਂਗਾ ਤੇ 6 ਤਰੀਕ ਨੂੰ ਬਲੂ ਸਟਾਰ ਹੁੰਦਾ ਜੂਨ ਨੂੰ 1984 ਨੂੰ ਤੇ 17 ਜੂਨ ਨੂੰ ਮੈਂ ਜਾ ਕੇ ਸੋਚ ਸਮਝ ਕੇ ਆਪਣਾ ਅਸਤੀਫਾ ਪ੍ਰੈਜ਼ੀਡੈਂਟ ਸਰ ਸਿੰਘ ਨੂੰ ਪੇਸ਼ ਦਿੰਦਾ ਹੈਗਾ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਜਿਹੜੇ ਇੰਦਰਾਗੰਦੀ ਤੇ ਘਰ ਦੇ ਵਿੱਚ ਮੇਰੇ دوست ਡੂਨ ਸਕੂਲ ਦੇ ਸੀਗੇ ਕੀ ਤੋਂ ਨੂੰ ਫੜ ਕੇ ਬਹੁਤ ਤਸੀਹੇ ਦੇਣੇ ਐ ਤੇ ਤੁਸੀਂ ਰੂਪੋਸ਼ ਹੋ ਜੋ ਮੈਂ ਫੇਰ ਆਪਣਾ ਘਰ ਛੱਡ ਕੇ ਬੰਬੇ ਰੂਪੋਸ਼ ਹੋ ਗਿਆ ਪਰ ਨੇਪਾਲ ਦੇ ਬਾਰਡਰ ਉੱਤੇ ਮੈਂ ਫੜਿਆ ਗਿਆ ਤੇ 5 ਸਾਲ ਫੇਰ ਮੈਨੂੰ ਰਜੀਵ ਗਾਂਧੀ ਜਿਹੜਾ ਅਗਲਾ ਪ੍ਰਾਈਮ ਮਿਨਿਸਟਰ ਬਣਿਆ ਇੰਦਰਾ ਗਾਂਧੀ ਦਾ ਪੁੱਤ ਉਸਨੇ ਤਸੀਹੇ ਵੀ ਦਿੱਤੇ ਜ਼ਨਲਤ ਵੀ ਕੀਤੀ ਜੋ ਕੁਛ ਕੀਤਾ ਮੈਂ ਸਹਿ ਲਿਆ ਕਿਉਂਕਿ ਮੈਂ ਚੌਪਈ ਸਾਹਿਬ ਦਾ ਪਾਠ ਕਰਦਾ ਸੀਗਾ ਜੇ ਮੈਨੂੰ ਸੰਤ ਚਨਹਲ ਸਿੰਘ ਪਿੰਡਾ ਬੜਾ ਨੇ ਤੇ ਹੱਸ ਸੀਗਾ ਤੇ ਇੰਦਰਾ ਗਾਂਧੀ ਤੋਂ ਬਾਅਦ ਰਜੀਵ ਗਾਂਧੀ ਇੰਡੀਆ ਦੇ ਪ੍ਰਾਈਮ ਮਿੰისტਰ ਬਣ ਕੇ ਤੇ ਉਹਨਾਂ ਨੇ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਦੀ ਕਤਲੇਆਮ ਕਰਾਈ ਜੈਨੋਸਾਈਡ ਕਰਾਈ ਉਸ ਤੋਂ ਪਹਿਲਾਂ ਜਦੋਂ ਫੌਜ ਨੇ ਬਲੂ ਸਟਾਰ ਦਰਬਾਰ ਸਾਹਿਬ ਤੇ ਕੀਤਾ ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਦਰਬਾਰ ਸਾਹਿਬ ਦਾ ਤੋ ਸਖੰਨ ਵੀ ਫੋਰ ਲੁੱਟ ਕੇ ਲੈ ਗਈ ਜੋ ਅਜੇ ਤੱਕ ਵਾਪਸ ਨਹੀਂ ਕੀਤਾ ਐਸਟਰਾ ਇਹ ਕਾਂਗਰਸ ਪਾਰਟੀ ਨੇ ਸਾਡੇ ਬੱਚੇ ਮਾਰੇ ਐ ਉਹਨਾਂ ਦੇ ਸਿਰਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾਈ ਐ ਸਾਡੀਆਂ ਬੀਬੀਆਂ ਦੀ ਬੇਪੱਥੀ ਕੀਤੀ ਐ ਔਰ ਅੱਜ ਤੱਕ ਅਸੀਂ ਇਹਨਾਂ ਦਾ ਜ਼ੁਲਮ ਕੀਤਾ ਹੋਇਆ ਭੁੱਲ ਨਹੀਂ ਸਕਦੇ ਫਿਰ ਜਦੋਂ ਮੈਂ ਮੈਂ ਪਰਲਮੈਂਟ ਬਣ ਗਿਆ ਤੇ ਮੈਨੂੰ ਖਬਰ ਆਉਣ ਲੱਗ ਪਈਆਂ ਕਿ ਬੀਜਪੀ ਆਰਐਸਐਸ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਇਹਦੇ ਹੋਮ ਮਿਨਿਸਟਰ ਅਮਿਤ ਸ਼ਾਹ ਦੀ ਜੈਸ਼ੰਕਰ ਫੋਰਨ ਮਿਨਿਸਟਰ ਤੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਡੋਇਲ ਤੇ ਰੋਧਾ ਮੁਖੀ ਦੇ ਸਾਬਕਾ ਮੁਖੀ ਰਾਇਲ ਦਾ ਗੋਇਲਾ ਮੇਰਾ ਖਿਆਲ ਤਨਾ ਉਹਨਾਂ ਨੇ ਪਾਲਿਸੀ ਬਣਾਈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਆ ਉਹਨਾਂ ਨੂੰ ਬੇਸ਼ੱਕ ਇੰਡੀਆ ਛੋਣ ਬੇਸ਼ੱਕ ਬਾਹਰ ਦੇ ਮੁਲਕਾਂ ਦੇ ਵਿੱਚ ਛੋਣ ਉਹਨਾਂ ਨੂੰ ਗੋਲੀ ਨਾਲ ਮਰਵਾਇਆ ਜਾਵੇ ਜਦੋਂ ਇਹੋ ਜੀ ਪਾਲਿਸੀ ਇਖਤਿਆਰ ਕਰ ਲਈ ਉਹਦੇ ਤਹਿਤ ਮੁਸੇਵਾਲ ਸਾਹਿਬ ਨੂੰ ਪਹਿਲੇ ਸੀਗੇ ਜਿਹਨਾਂ ਨੂੰ ਮਾਰਿਆ ਗਿਆ ਸਾਡੇ ਚੀਫ ਮਿਨਿਸਟਰ ਸਾਹਿਬ ਹੈ ਮਿਸਟਰ ਮਾਨ ਉਹਨਾਂ ਨੂੰ ਦਿੱਲੀ ਦੀ ਪੁਲਿਸ ਤੇ ਆਈਪੀ ਨੇ ਇਤਲਾਹ ਦਿੱਤੀ ਕਿ ਮੁਸੇਵਾਲ ਸਾਹਿਬ ਦੀ ਜਾਨ ਨੂੰ ਖਤਰਾ ਹੈ ਤੇ ਚੀਫ ਨੈਸਰ ਸਾਹਿਬ ਮਾਨ ਸਾਹਿਬ ਨੇ ਉਸ ਦਿਨ ਮੁਸੇਵਾਲ ਸਾਹਿਬ ਦੀ ਜਿਹੜੀ ਸਿਕਿਉਰਿਟੀ ਸੀ ਉਹਨੂੰ ਬਹੁਤ ਘਟਾਤਾ ਘਟਾਉਣ ਤੋਂ ਬਾਅਦ ਜਿਹੜੇ ਸਰਕਾਰ ਦੇ ਖਰੀਦੇ ਹੋਏ ਗੈਂਗਸਟਰ ਸੀਗੇ ਉਹਨਾਂ ਨੇ ਮੁਸੇਵਾਲ ਸਾਹਿਬ ਨੂੰ ਗੱਡੀ ਵਿੱਚ ਜਾਂਦੇ ਆ ਘੇਰ ਕੇ ਉਹਨਾਂ ਨੂੰ ਮਾਰ ਦਿੱਤਾ ਮੈਂ ਉਸ ਪਿੰਡ ਵੀ ਗਿਆ ਜਿੱਥੇ ਉਹਨਾਂ ਨੂੰ ਮਾਰਿਆ ਗਿਆ ਤੇ ਇਹਨਾਂ ਦੇ ਪਿਤਾ ਬਲਕੌਰ ਸਿੰਘ ਜੀ ਨੇ ਕਿਹਾ ਕਿ ਮੈਂ ਬਥੇਰਾ ਕਿ ਆਪਣੇ ਲੜਕੇ ਨੂੰ ਕਿ ਮੈਨੂੰ ਨਾਲ ਲੈ ਕੇ ਚੱਲ ਪਰ ਮੈਨੂੰ ਲੈ ਕੇ ਨਹੀਂ ਗਿਆ ਚਲੋ ਉਹ ਦਿਨ ਚਲੇ ਗਿਆ ਫਿਰ ਤੇ ਮੈਂ ਮੈਂਬਰ ਪਾਰਲੀਮੈਂਟ ਬਣਿਆ ਜਿਹੜੀਆਂ ਨਿਊਜ਼ ਆ ਰਹੀਆਂ ਸੀਗੀਆਂ ਇਸ ਪਾਲਿਸੀ ਦੀਆਂ ਕਿ ਸਿੱਖਾਂ ਨੂੰ ਮਾਰ ਦੇਣਾ ਤਾਂ ਮੈਂ ਫੇਡ ਪਾਰਲੀਮੈਂਟ ਦੇ ਵਿੱਚ ਇਕੱਲਾ ਮੈਂਬਰ ਸੀਗਾ 543 ਹੋਰ ਮੈਂਬਰ ਬੈਠੇ ਸੀਗੇ ਮੇਰਾ ਸਾਥੀ ਕੋਈ ਹੈ ਨਹੀਂ ਸੀਗਾ ਸਿੱਖ ਮੈਂਬਰ ਸੀਗੇ ਪਰ ਉਹ ਕਾਂਗਰਸ ਦੇ ਸੀਗੇ ਜਾਂ ਹੋਰ ਕਿਸੇ ਪਾਰਟੀ ਭਾਜਪਾ ਦੇ ਸੀਗੇ ਉਹਨਾਂ ਨੇ ਤਾਂ ਮੇਰਾ ਕੀ ਸਾਥ ਦੇਣਾ ਸੀਗਾ ਫੇਰ ਮੈਂ ਜਿਗਰਾ ਖਿੱਚਤਾ ਤੇ ਸਪੀਕਰ ਨੇ ਬਿਰਲੇ ਨੇ ਬਹੁਤ ਕੋਸ਼ਿਸ਼ ਕੀਤੀ ਕਿ ਮੈਨੂੰ ਬੋਲਣ ਨਾ ਦਵੇ ਪਰ ਮੈਂ ਉੱਥੇ ਐਲਾਨ ਕਰਤਾ ਕਿ ਸਰਕਾਰ ਨੇ ਕੈਂਡੀਡੇਟਾਂ ਦੇ ਵਿੱਚ ਸਿੱਖਾਂ ਨੂੰ ਕਤਲ ਕਰਾਇਆ ਨਿੱਜਤ ਸਾਹਿਬ ਨੂੰ ਮਨਕ ਸਾਹਿਬ ਨੂੰ ਸੁਖਦੂਲ ਸਿੰਘ ਨੂੰ ਬਰਤਾਨੀਆਂ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਪਾਕਿਸਤਾਨ ਦੇ ਵਿੱਚ ਗੁਰਮਜੀਤ ਸਿੰਘ ਪੰਜਵੜ ਨੂੰ ਲਖਬੀਰ ਸਿੰਘ ਰੋਡੇ ਨੂੰ ਤੇ ਇੰਡੀਆ ਦੇ ਵਿੱਚ ਹਰਿਆਣਾ ਦੇ ਵਿੱਚ ਟੱਕਰ ਮਰਵਾ ਕੇ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੋਹਸੇਵਾਲ ਨੂੰ ਜੇ ਜੋ ਮੈਂ ਕਿਹਾ ਉਹ ਤੋਂ ਬਾਅਦ ਬੀਬੀ ਸੋਨੀਆ ਗਾਂਧੀ ਜਿਹੜੇ ਲੀਡਰ ਹੈ ਕਾਂਗਰਸ ਦੇ ਉਹ ਪਾਰਲੀਮੈਂਟ ਤੇ ਅਗਲੀ ਸੀਟ ਤੇ ਬੈਠੇ ਸੀਗੇ ਤੇ ਮੈਂ ਉਹਨਾਂ ਦੇ ਨਾਲ ਜਾ ਕੇ ਬੈਠ ਗਿਆ ਮੈਂ ਕਿਹਾ ਮੈਨੂੰ ਕਸ਼ਮੀਰ ਦੇ ਸਾਬਕਾ ਚੀਫ ਮਿਨਿਸਟਰ ਸਾਹਿਬ ਫਰੂਬ ਅਬਦੁੱਲ ਨੇ ਦੱਸਿਆ ਕਿ ਕੈਨੇਡਾ ਦੇ ਵਿੱਚ ਹੋਰ ਸਰਕਾਰ ਨੇ ਕਤਲ ਕਰਾਤੇ ਐ ਤੇ ਮੈਂ ਬੀਬੀ ਸੋਨੀਆ ਗਾਂਧੀ ਨੂੰ ਕਿਹਾ ਕੀ ਤੁਸੀਂ ਆਪੋਜੀਸ਼ਨ ਦੇ ਡਿਡਰੋਂ ਤੁਸੀਂ ਬਿਆਨ ਦੇਣ ਨੂੰ ਤਿਆਰ ਹੋ ਪਾਰਲੀਮੈਂਟ ਦੇ ਵਿੱਚ ਕਿ ਸਿੱਖਾਂ ਨੂੰ ਇਸ ਤਰ੍ਹਾਂ ਭਾਰਤ ਦੇ ਮੁਲਕਾਂ ਦੇ ਵਿੱਚ ਸਰਕਾਰ ਨੇ ਕਤਲ ਕਰਾਇਆ ਬੀਬੀ ਸੋਨੀਆ ਗਾਂਧੀ ਕਹਿੰਦੇ ਹਾਂ ਮੈਂ ਕਰੂੰਗੀ ਪਰ ਬਾਤ ਵਿੱਚ ਜਦੋਂ ਮੈਂ ਕਾਂਗਰਸ ਦੇ ਲੀਡਰ ਨੂੰ ਪੁੱਛਿਆ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਸਿੱਖ ਸਰਕਾਰ ਨੇ ਮਰਵਾਏ ਐ ਇਹ ਇੰਡੀਆ ਦੀ ਨੈਸ਼ਨਲ ਪਾਲਿਸੀ ਐ ਇੰਸ਼ਯੁਰ ਦੇ ਨੈਸ਼ਨਲ ਪਾਲਿਸੀ ਐ ਤੇ ਅਸੀਂ ਇੰਡੀਆ ਦੇ ਨਾਲ ਵਫਾਦਾਰ ਐ ਅਸੀਂ ਇੰਡੀਆ ਦੀ ਨੈਸ਼ਨਲ ਪਾਲਿਸੀ ਦੇ ਖਿਲਾਫ ਨਹੀਂ ਬੋਲ ਸਕੇ ਬੋਲ ਸਕਦੇ ਔਤਬਾਦ ਮੈਂ ਪਾਰਲੀਮੈਂਟ ਦੀ ਗੈਲਰੀ ਦੇ ਵਿੱਚ ਸੀਗਾ ਸਤਸੰਗਬੀਰ ਸਿੰਘ ਮਿਲੇ ਉਹਨਾਂ ਨੂੰ ਮੈਂ ਦੱਸਿਆ ਉਹਨਾਂ ਦੇ ਸਰਦਾਰਨੀ ਸਾਹਿਬ ਬੀਬੀ ਹਰਸਿਮਰਤ ਕੌਰ ਬਨਾਲ ਸੀਗੇ ਕਿ ਆਪਾ ਟੈਂਟ ਮੈਂਬਰ ਹੈ ਪਾਰਲੀਮੈਂਟ ਚੱਲ ਰਹੀ ਹੈ ਤੇ ਆਪਾਂ ਮੇਰਾ ਮਤਲਬ ਇਹ ਇਸ ਨੂੰ ਚੱਕੀਏ ਤਾਂ ਸਹੀ ਸਿਰਫ ਮੈਂ ਹੀ ਚੱਕੀ ਜਾਨਾ ਉਹ ਕਹਿੰਦੇ ਅੱਛਾ ਉਹ ਕਹਿੰਦੇ ਕਿ ਅਸੀਂ ਆਪਣੀਆਂ ਸੀਟਾਂ ਤੇ ਜਾ ਕੇ ਬੈਠਦੇ ਆਂ ਤੇ 2 ਮਿੰਟ ਬਾਅਦ ਤੁਸੀਂ ਆਪਣੀ ਸੀਟ ਤੇ ਆ ਕੇ ਬਹਿ ਜਿਓ ਤੇ ਅਸੀਂ ਇਕੱਠੇ ਇਹ ਮਸਲੇ ਨੂੰ ਚੱਕਦੇ ਆਂ ਤੇ ਮੈਂ ਆਪਣੀ ਸੀਟ ਤੇ ਜਾ ਕੇ ਬੈਠ ਗਿਆ 2 ਮਿੰਟਾਂ ਤੋਂ ਬਾਅਦ ਫਿਰ ਜਦੋਂ ਮੈਂ ਬੈਠਿਆ ਮੈਂ ਦੇਖਿਆ ਸੁਖਬੀਰ ਸਿੰਘ ਜੀ ਤੇ ਬੀਬੀ ਹਰਸਿਮਰਤ ਕੋਲ ਸਪੀਕਰ ਦੇ ਵੱਲ ਜਾ ਰਹੇ ਐ ਤੇ ਉਹਦੇ ਦਫ਼ਤਰ ਦੇ ਵਿੱਚ ਘੁੱਸ ਗਏ ਨਾਲ ਮੇਰੇ ਬੈਠੇ ਸੀਗੇ ਫਤਿਹਗੜ ਸਾਹਿਬ ਦੇ ਐਮਪੀ ਸਾਹਿਬ ਸਰ ਅਮਰਸੇਤ ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਨਵੀਂ ਪਾਰਲੀਮੈਂਟ ਹੈ ਮੈਨੂੰ ਕਿੰਨਾ ਚਿਰ ਹੋ ਗਿਆ ਮੈਂ ਪਾਰਲੀਮੈਂਟ ਨਹੀਂ ਆਇਆ ਤੇ ਸਪੀਕਰ ਦੇ ਕਮੇਟੀ ਤੋਂ ਬਾਹਰ ਜਾਣ ਦਾ ਵੀ ਰਸਤਾ ਸਰ ਅਮਰਸੇਤ ਨੇ ਹਾਂ ਬਾਹਰ ਜਾਣ ਦਾ ਤਾਂ ਰਸਤਾ ਹੁੰਦਾ ਹੀ ਹੈ ਸੋ ਕਹਿੰਦਾ ਮਤਲਬ ਇਹ ਹੈ ਕਿ ਸਰਦ ਸੁਖਬੀਰ ਸਿੰਘ ਤੇ ਬੀਬੀ ਹਰਸਿਮਰਤ कौर ਬਗੈਰ ਇਹ ਸਵਾਲ ਉਠਾਉਣ ਦੇ ਕਿ ਸਿੱਖਾਂ ਦੇ ਕਤਲ ਹੋਏ ਹੈ ਇਹ ਤਾਂ ਬਾਤ ਚੱਲੇਗੀ ਹੁਣ ਕਹਿੰਦਾ ਭਾਵੇਂ ਹੈ ਕਿ ਜਿੱਥੇ ਬੋਲਣਾ ਸੀਗਾ ਉੱਥੇ ਤਾਂ ਕਾਂਗਰਸ ਬੋਲੀ ਦੀ ਕਹਿੰਦੀ ਇਹ ਤਾਂ ਨੈਸ਼ਨਲ ਇਸ਼ੂ ਹੈ ਸਾਡੀ ਕੌਮ ਦਾ ਇਸ਼ੂ ਹੈ ਕੌਮ ਦੀ ਪਾਲਿਸੀ ਹੈ ਕਿ ਅਸੀਂ ਅਜਿਹੇ ਕਿ ਸਿੱਖ ਜਿਹੜੇ ਜ਼ਾਤੀ ਦੀ ਗੱਲ ਕਰਦੇ ਉਹਨਾਂ ਨੂੰ ਮਰਵਾ ਦੇਣਾ ਤਾਂ ਫੇਰ ਮੇਰੇ ਕਹਿਣ ਦਾ ਮਤਲਬ ਹੈ ਕਿ ਅਸੀਂ ਸਿੱਖ ਫੇਰ ਇਕੱਲੇ ਰਹੇਗੇ ਕਿ ਜੇ ਇੱਕ ਨੈਸ਼ਨਲ ਪਾਲਿਸੀ ਬਣਦੀ ਹੈ ਸਿੱਖਾਂ ਨੂੰ ਮਾਰਨ ਦੀ ਤੇ ਫਿਰ ਤਾਂ ਅਸੀਂ ਇਕੱਲੇ ਹੀ ਹਾਂ ਸੋ ਇਸ ਤਰ੍ਹਾਂ ਦੀ ਚੀਜ਼ ਬੀਤੀ ਤੇ ਅੱਜ ਜੋ ਸਰਦਾਰ ਬਲਕਾਰ ਸਿੰਘ ਨੇ ਕਾਂਗਰਸ ਨੂੰ ਅਮਦਾਨ ਦੇ ਦੀ ਗੱਲ ਕੀਤੀ ਹੈ ਮੇਰਾ ਦਿਲ ਵੀ ਇਕੱਠਾ ਹੋ ਗਿਆ ਮੇਰਾ ਮਨ ਵੀ ਗੇੜੇ ਕੰਢੀ ਜਾਂਦਾ ਹੈ ਤੇ ਮੈਂ ਆਪਣੇ ਆਪ ਨੂੰ ਸਮਝਾ ਨਹੀਂ ਸਕਦਾ ਕਿ ਐਡੇ ਤਖੜੇ ਸਿੱਖ ਜਿਨ੍ਹਾਂ ਨੇ ਆਪ ਜ਼ੁਲਮ ਦਾ ਸਾਹਮਣਾ ਕੀਤਾ ਹੋਵੇ ਤੇ ਆਪਣੀ ਕਾਥਲਾਂ ਦੀ ਤਾਰੀਫ਼ ਕਰਨ ਤਾਰੀਫ਼ ਕਰਕੇ ਉਹਨਾਂ ਨੂੰ ਵੋਟਾਂ ਪਾਉਣ ਤੇ ਇਹੋ ਜਿਹੇ ਉਮੀਦਵਾਰਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣ ਜਿੱਥੇ ਸਾਡੀ ਤਕਦੀਰ ਦਾ ਫੈਸਲਾ ਹੋਣਾ ਹੈ ਸੋ ਮੇਰਾ ਮਨ ਅੱਜ ਕਾਫੀ ਖਰਾਬ ਹੋਇਆ ਹੋਇਆ ਥੋੜਾ ਬੰਦ ਰਿਹਾ ਹੋਇਆ ਮੈਨੂੰ ਸੋਚਣਾ ਚਾਹੀਦਾ ਸੀ ਕਿ ਮੈਂ ਇਹੋ ਜਿਹਾ ਪ੍ਰੈਸ ਦੇ ਅੱਗੇ ਬੋਲਾਂ ਕਿ ਨਾ ਬੋਲਾਂ ਪਰ ਜਿਹੜੀ ਮੇਰੀ ਜ਼ਮੀਰ ਹੈ ਉਹਨੇ ਕਿ ਹਕੀ ਤੈਨੂੰ ਬੋਲਣਾ ਪਊਗਾ ਜੇ ਤੂੰ ਪਾਰਲੀਮੈਂਟ ਦੇ ਵਿੱਚ ਬੋਲੇਂ ਤੇ ਅੱਜ ਸਰ ਬਲਕੌਰ ਸਿੰਘ ਮੋਸੇਵਾਲ ਸਾਹਿਬ ਦੇ ਪਿਤਾ ਕਾਂਗਰਸ ਦੀ ਅਮਨਦਾਰ ਕਰਦੇ ਐ ਜਿਸ ਨੇ ਸਾਡੀ ਨਸਲਪੁਸ਼ੀ ਕੀਤੀ ਹੈ ਜਿਸ ਨੇ ਸਾਡੀ ਵੈਂਡਲਿਜ਼ਮ ਕੀਤੀ ਹੈ ਜਿਸ ਨੇ ਸਾਡੀ ਮੈਂਬਰਸਾਈਡ ਕੀਤੀ ਹੈ ਜਿਸ ਨੇ ਸਾਡੀ ਰਿਲੀਜੀਅਸ ਸਾਈਡ ਕੀਤੀ ਹੈ ਉਸ ਦੇ ਹੱਕ ਦੇ ਵਿੱਚ ਬੋਲਣਾ ਮੈਂ ਸਮਝਦਾ ਹਾਂ ਕਿ ਮੇਰੀ ਕੌਮ ਸਿੱਖ ਨੂੰ ਅੱਜ ਸ਼ਰਮ ਦਾ ਦੇਣ ਸਹਿਣਾ ਪੈ ਰਿਹਾ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਹੋਰ ਅੱਗੇ ਨਹੀਂ ਆਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ